ਸਤਿ ਸ਼੍ਰੀ ਅਕਾਲ ਜੀ, Global Punjab TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸਰਵਨ ਸਿੰਘ ਪੰਧੇਰ ਜੋ ਕਿ ਇੱਕ ਕਿਸਾਨ ਲੀਡਰ ਨੇ, ਉਹ ਆਪਣੇ ਹਲਕੇ ਦੇ ਵਿੱਚ ਲਗਾਤਾਰ ਵਿਚਰ ਰਹੇ ਨੇ ਤੇ ਆਪਣੇ ਹਲਕੇ ਦੀਆਂ ਗਤੀਵਿਧੀਆਂ ਮੀਡੀਆ ਦੇ ਨਾਲ ਸਾਂਝੀਆਂ ਕਰ ਰਹੇ ਨੇ। ਸਰਵਨ ਸਿੰਘ ਪੰਧੇਰ ਹੁਣਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਏਰੀਏ ਦੇ ਵਿੱਚ ਕੁਝ ਥਾਵਾਂ ਤੇ ਪਾਣੀ ਘਟਣਾ ਸ਼ੁਰੂ ਹੋ ਗਿਆ, ਪਰ ਘਟਣ ਦੇ ਨਾਲ ਨਾਲ ਕਈ ਥਾਵਾਂ ਤੇ ਪਾਣੀ ਵੱਧ ਵੀ ਰਿਹਾ, ਜਿਸ ਤੋਂ ਬਾਅਦ ਸਰਵਨ ਸਿੰਘ ਪੰਧੇਰ ਦਾ ਇੱਕ ਤਲਖੀ ਭਰਿਆ ਲਹਿਜ਼ਾ ਨਜ਼ਰ ਆਇਆ। ਸਰਵਨ ਸਿੰਘ ਪੰਧੇਰ ਨੇ ਸ਼ਰੇਆਮ ਇਹ ਗੱਲ ਆਖੀ ਕਿ ਅੱਜ ਸ਼ਿਵਰਾਜ ਚੌਹਾਨ ਨੇ ਜਿਹੜੇ ਇਸ ਸਮੇਂ ਪੰਜਾਬ ਪਹੁੰਚੇ ਹੋਏ ਨੇ, kejriwal ਪੰਜਾਬ ਪਹੁੰਚੇ ਹੋਏ ਨੇ, ਕਿ ਇਹਨਾਂ ਨੂੰ ਏਜੰਸੀਆਂ ਦੇ ਥਰੂ ਨਹੀਂ ਦਿਖ ਰਿਹਾ ਕਿ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ, ਕਿ ਆ ਕੇ ਸਿਰਫ ਤੇ ਸਿਰਫ ਗੱਲਾਂ ਬਾਤਾਂ ਮਾਰ ਕੇ ਗੇੜੇ ਦੇ ਕੇ ਮੁੜ ਜਾਣਾ ਵਾਜਬ ਹੈ? ਹੋਰ ਕੀ ਕੁਝ ਕਹਿਣਾ ਇਸ ਮੌਕੇ ਪੰਧੇਰ ਦਾ, ਆਓ ਸੁਣਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਇਸ ਵੇਲੇ ਮੈਂ ਰਮਦਾਸ ਤੋਂ ਅਗਲੇ ਪਿੰਡਾਂ 'ਚ ਇੱਧਰ ਪਾਣੀ ਰਾਤ ਜਿਹੜਾ ਰਾਵੀ 'ਚ ਪਾਣੀ ਛੱਡਿਆ ਹੈਗਾ, ਜੱਟਾ, ਪਸ਼ੀਆ, ਸ਼ਹਿਜ਼ਾਦਾ, ਇਹਨਾਂ ਦਾ ਰਾਬਤਾ ਗੱਡੀ ਵਾਲਾ ਤੇ ਟੁੱਟ ਗਿਆ, ਉਵੇਂ ਟਰੈਕਟਰ ਟਰਾਲੀ ਇੱਥੇ ਜਾਣਗੇ। ਔਰ ਇਹਨਾਂ ਲੋਕਾਂ ਨੇ ਪਾਣੀ ਘਟਣ ਕਰਕੇ ਕੁਝ ਆਪਣਾ ਕੰਮ ਧੰਦਾ ਸ਼ੁਰੂ ਕੀਤਾ ਸੀ, ਕੋਈ ਡੰਗਰ ਵੱਛਾ ਟਿਕਾਣੇ ਲਿਆਉਣ ਲੱਗੇ ਸੀ, ਘਰ ਘਰ ਨੂੰ ਧਿਆਨ ਦੇਣ ਲੱਗੇ ਸੀ। ਇਹ ਦੁਬਾਰਾ ਫਿਰ ਜਿਹੜਾ ਖਾਸ ਕਰਕੇ ਰਾਵੀ ਦੇ ਨਾਲ ਨਾਲ ਪਾਣੀ ਆਉਣ ਕਰਕੇ ਇਹ ਫਿਰ ਮੁਸ਼ਕਲਾਂ ਵੱਧ ਗਈਆਂ ਹੈਗੀਆਂ ਵਾ। ਔਰ ਅਸੀਂ ਸੁਣ ਰਹੇ ਹਾਂ ਵੀ kejriwal, ਪੰਜਾਬ ਦੇ ਗਵਰਨਰ, ਇਹ ਤੋਂ ਅਗਾਂਹ ਕੇਂਦਰੀ ਖੇਤੀਬਾੜੀ ਮੰਤਰੀ ਵੀ ਪੰਜਾਬ ਦੇ ਹੜ੍ਹਾਂ ਪ੍ਰਭਾਵਿਤ ਦੌਰਿਆਂ ਤੇ ਆ ਰਹੇ ਨੇ। ਮੈਨੂੰ ਲੱਗਦਾ ਕੋਈ ਵੀ ਮੀਡੀਆ ਸੱਤਾ ਨੂੰ ਸਵਾਲ ਕਰਨ ਲਈ ਤਿਆਰ ਨਹੀਂ ਹੈਗਾ, ਕਿਉਂਕਿ ਸੱਤਾ ਦੇ ਵਿੱਚੋਂ ਚੈਨਲ ਚੱਲਦੇ ਹੈਗੇ ਨੇ। ਔਰ ਇਹਦਾ ਰੌਲਾ ਅੱਗੇ ਕਿੰਨੀ ਕੁ ਸਾਡੇ ਕੋਲ ਸਿਵਲ ਪ੍ਰਸ਼ਾਸਨ ਆ, ਕਿੰਨਾ ਕੁ ਪੁਲਿਸ ਪ੍ਰਸ਼ਾਸਨ ਆ ਜਿਹੜਾ ਕਿੰਨਾ ਕੁ ਆਪਣੇ ਕੰਮਾਂ ਦੇ ਵਿੱਚ ਸਹਿਯੋਗ ਕਰ ਰਿਹਾ। ਜੇ ਤੁਸੀਂ ਇੱਧਰ ਆਓਗੇ ਤਾਂ ਜਿੱਧਰ ਗਵਰਨਰ ਸਾਹਿਬ ਜਾ ਰਹੇ ਸਾਰੀ ਸਿਕਿਉਰਿਟੀ ਉੱਧਰ ਲੱਗ ਜਾਂਦੀ, ਪੁਲਿਸ ਦਾ, ਸਿਵਲ ਪ੍ਰਸ਼ਾਸਨ ਦਾ ਸਾਰਾ ਜ਼ੋਰ ਲੱਗ ਜਾਂਦਾ। ਅੱਜ ਕੇਂਦਰੀ ਮੰਤਰੀ ਆ ਰਹੇ, ਸਾਰਾ ਜ਼ੋਰ ਉਹਨਾਂ ਤੇ ਹੋਊ। ਕੱਲ੍ਹ ਨੂੰ kejriwal ਸਾਹਿਬ ਆਉਣਗੇ, ਉਹਦੀ ਸੁਰੱਖਿਆ ਨੂੰ ਲੈ ਕੇ ਸਾਰਾ ਰੌਲਾ ਹੋਊ। ਲੋਕਾਂ ਦੀ ਸੁਰੱਖਿਆ ਦੀ ਕੋਈ ਫਿਕਰ ਨਹੀਂ, ਇਹ ਸਵਾਲ ਵੀ ਨਹੀਂ ਕਰਨੇ ਕਿਸੇ ਨੇ ਇਹਨਾਂ ਕੋਲੇ। ਤਾਂ ਭਲੇ ਮਾਨਸੋ, ਹੈਲੀਕਾਪਟਰ ਪੰਜਾਬ ਦਾ ਹੈਲੀਕਾਪਟਰ kejriwal ਸਾਹਿਬ ਜੀ ਸਾਰੇ ਸੂਬਿਆਂ 'ਚ ਉੱਡਦੇ ਰਹੇ, ਹੁਣ ਉੱਤੋਂ ਉੱਤੋਂ ਦੇਖ ਲਓ, ਥੱਲੇ ਤਾਂ ਨਾ ਲੋਕਾਂ ਨੂੰ ਤਕਲੀਫਾਂ ਦਿਓ। ਕੀ ਸ਼ਿਵਰਾਜ ਚੌਹਾਨ ਨੂੰ ਪੰਜਾਬ ਦੀਆਂ ਕੇਂਦਰ ਦੀਆਂ ਏਜੰਸੀਆਂ ਨੇ ਸਭ ਕੁਝ ਨਹੀਂ ਦੱਸਿਆ ਹੈਗਾ? ਗਵਰਨਰ ਪੰਜਾਬ ਨੂੰ ਕੀ ਕੁਝ ਨਹੀਂ ਪਤਾ ਹੈਗਾ? ਇਹਦੇ ਬਾਵਜੂਦ ਜਿਹੜਾ ਕੰਮ ਕਰਨ ਵਾਲਾ ਵਾ, ਕੋਈ ਪਾਲਿਸੀ ਨੀਤੀ ਤੈਅ ਨਹੀਂ ਹੈ। ਸ਼ਿਵਰਾਜ ਚੌਹਾਨ ਜੀ ਦੱਸਣ ਨਾ ਵੀ ਹੜ੍ਹ ਮਾਰੇ ਖੇਤਰਾਂ ਦੇ ਵਿੱਚ ਕੀ ਮੁਆਵਜ਼ਾ ਐਲਾਨ ਕਰਦੇ ਪ੍ਰਤੀ ਕਿੱਲਾ, ਘਰ ਢੱਠਿਆਂ ਦਾ ਕੀ ਦਿੰਦੇ ਜੇ, ਜਿਹੜੇ ਡੰਗਰ ਵੱਛਾ ਮਰ ਗਿਆ ਉਹਦਾ। ਪੰਜਾਬ ਦੇ ਮੁੱਖ ਮੰਤਰੀ ਕੋਲ ਤੇ ਆਸ ਹੀ ਕੋਈ ਨਹੀਂ ਰੱਖਣੀ ਚਾਹੀਦੀ, ਜਿਹੜਾ ਫਾਈਵ ਸਟਾਰ ਹੋਟਲ 'ਚ ਜਾ ਕੇ ਥੱਲੇ ਬਹਿ ਕੇ ਰੋਟੀ ਖਾਣ ਦਾ ਡਰਾਮਾ ਕਰਦਾ ਹੈਗਾ।
ਬੀਬੀਆਂ ਨੂੰ ਗਲੇ ਮਿਲਣ ਦੇ ਸਮੇਂ ਡਰਾਮਾ ਕਰਦਾ ਹੈਗਾ, ਭਾਵੇਂ ਨੈਸ਼ਨਲ ਚੈਨਲ ਇੱਥੇ ਨਾ ਬੋਲਣ ਹੈਗੇ। ਗੋਦੀ ਮੀਡੀਆ ਤੇ ਪਹਿਲੋਂ ਨਹੀਂ ਬੋਲਦਾ। ਗੋਦੀ ਮੀਡੀਆ ਸੱਤਾ ਨੂੰ ਸਵਾਲ ਕਰਨ ਦੀ ਬਜਾਏ ਸੱਤਾ ਦੇ ਜਿਹੜੇ ਅਗੇਂਸਟ ਸਵਾਲ ਕਰਦੇ ਨੇ, ਜਿਹੜੇ ਡੈਮੋਕ੍ਰੇਸੀ ਦਾ ਇੱਕ ਚੰਗਾ ਹਿੱਸਾ, ਉਹਨਾਂ ਦੇ ਦੁਆਲੇ ਹੁੰਦਾ ਹੈਗਾ। ਔਰ ਅੱਜ ਗੋਦੀ ਮੀਡੀਆ ਆਪਣੀ ਨੈਸ਼ਨਲ ਸਰਕਾਰ ਦੇ ਗੀਤ ਗਾਊਗਾ ਸ਼ਿਵਰਾਜ ਚੌਹਾਨ। ਉਹੀ ਸ਼ਿਵਰਾਜ ਚੌਹਾਨ ਜੀ ਨੇ ਜਿਨ੍ਹਾਂ ਅਜੇ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਕੁਝ ਨਹੀਂ ਕੀਤਾ ਹੈਗਾ, ਸਾਰੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮੁਕਤੀ ਦਾ ਸਵਾਲ ਹੈ, ਉਹਦੇ ਤੇ ਕੁਝ ਨਹੀਂ ਕੀਤਾ ਹੈਗਾ। ਤੋ ਇਸ ਕਰਕੇ ਪੰਜਾਬ ਦੇ ਹੜ੍ਹ ਪੀੜਤਾਂ ਦੀ ਸਾਰ ਲੈਣ ਦੀ ਬਜਾਏ ਉਹਨਾਂ ਦੀਆਂ ਦਿੱਕਤਾਂ ਨਾ ਵਧਾਓ ਔਰ ਪ੍ਰਸ਼ਾਸਨ ਨੂੰ ਅਠੀਕ ਤੰਗੀ ਨਾ ਦਿਓ। ਜਿਹੜੇ ਮੀਡੀਆ ਨੇ ਅੱਜ ਜਿਹੜਾ ਪਾਣੀ ਵਧਿਆ ਇੱਧਰ ਆ ਕੇ ਕਵਰੇਜ ਕਰਨੀ ਸੀ, ਬੇਸ਼ੱਕ YouTube channel ਸਾਰੇ ਇੱਥੇ ਹੀ ਨੇ, ਸਾਰੇ ਨਹੀਂ, ਪਰ ਮੇਨ ਮੀਡੀਆ ਉਹਨਾਂ ਦੇ ਦੁਆਲੇ ਘੁੰਮਣਾ ਹੈਗਾ। ਇਹਦੇ ਨਾਲ ਪੰਜਾਬ ਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋਣਾ ਹੈਗਾ। ਇਸ ਕਰਕੇ ਲੀਡਰਾਂ ਨੂੰ ਬਰਾਏ ਮਿਹਰਬਾਨੀ ਬੇਨਤੀ ਹੈ ਵੀ ਹੈਲੀਕਾਪਟਰਾਂ ਰਾਹੀਂ ਵੇਖ ਲਓ, ਪਤਾ ਹੀ ਆ ਸਾਰਿਆਂ ਨੂੰ ਵੀ ਕਿੰਨਾ ਨੁਕਸਾਨ ਹੋ ਗਿਆ। ਔਰ ਇਹ ਤੋਂ ਗਾਹਾਂ ਗਾਂਹ ਕੀ ਨੀਤੀ ਪਾਲਿਸੀ ਆ ਰਹੀ ਵੀ ਗਾਂਹ ਦੁਬਾਰਾ ਹੜ੍ਹ ਆਉਣ ਦੀ ਚੱਕਰ ਦੇ ਵਿੱਚ ਪੰਜਾਬ ਨਾ ਮਰੇ। aamadmiparty ਚਾਹੇ ਭਾਜਪਾ ਵਾ, ਦੋਵਾਂ ਨੇ ਰਲ ਕੇ ਪੰਜਾਬ ਨੂੰ ਮਾਰਿਆ। ਜਿੰਨਾ ਪਾਣੀ ਛੱਡਿਆ ਗਿਆ, ਹੱਦੋਂ ਵੱਧ ਬੰਨਾਂ ਦੇ ਵਿੱਚ ਪਾਣੀ ਰੱਖਿਆ ਗਿਆ, ਇਹਦੇ ਲਈ ਕੇਂਦਰ ਜ਼ਿੰਮੇਵਾਰ ਆ। ਔਰ ਏਕਾ ਇੱਕ ਛੱਡਿਆ ਗਿਆ। ਇਹ ਸਵਾਲਾਂ ਦੇ ਜਵਾਬ ਆਉਣ ਵਾਲੇ ਸਮੇਂ 'ਚ ਦੇਣੇ ਪੈਣੇ ਆ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਇਸ ਵੇਲੇ ਮੈਂ ਰਮਦਾਸ ਤੋਂ ਅਗਲੇ ਪਿੰਡਾਂ 'ਚ ਇੱਧਰ ਪਾਣੀ ਰਾਤ ਜਿਹੜਾ ਰਾਵੀ 'ਚ ਪਾਣੀ ਛੱਡਿਆ ਹੈਗਾ, ਜੱਟਾ, ਪਛੀਆ, ਸ਼ਹਿਜ਼ਾਦਾ, ਇਹਨਾਂ ਦਾ ਰਾਬਤਾ ਗੱਡੀ ਵਾਲਾ ਤੇ ਟੁੱਟ ਗਿਆ, ਉਵੇਂ ਟਰੈਕਟਰ ਟਰਾਲੀ ਇੱਥੇ ਜਾਣਗੇ। ਔਰ ਇਹਨਾਂ ਲੋਕਾਂ ਨੇ ਪਾਣੀ ਘਟਣ ਕਰਕੇ ਕੁਝ ਆਪਣਾ ਕੰਮ ਧੰਦਾ ਸ਼ੁਰੂ ਕੀਤਾ ਸੀ, ਕੋਈ ਡੰਗਰ ਵੱਛਾ ਟਿਕਾਣੇ ਲਿਆਉਣ ਲੱਗੇ ਸੀ, ਘਰ ਘਰ ਨੂੰ ਧਿਆਨ ਦੇਣ ਲੱਗੇ ਸੀ। ਇਹ ਦੁਬਾਰਾ ਫਿਰ ਜਿਹੜਾ ਖਾਸ ਕਰਕੇ ਰਾਵੀ ਦੇ ਨਾਲ ਨਾਲ ਪਾਣੀ ਆਉਣ ਕਰਕੇ ਇਹ ਫਿਰ ਮੁਸ਼ਕਲਾਂ ਵੱਧ ਗਈਆਂ ਹੈਗੀਆਂ ਵਾ। ਔਰ ਅਸੀਂ ਸੁਣ ਰਹੇ ਹਾਂ ਵੀ kejriwal, ਪੰਜਾਬ ਦੇ ਗਵਰਨਰ, ਇਹ ਤੋਂ ਅਗਾਂਹ ਕੇਂਦਰੀ ਖੇਤੀਬਾੜੀ ਮੰਤਰੀ ਵੀ ਪੰਜਾਬ ਦੇ ਹੜ੍ਹਾਂ ਪ੍ਰਭਾਵਿਤ ਦੌਰਿਆਂ ਤੇ ਆ ਰਹੇ ਨੇ। ਮੈਨੂੰ ਲੱਗਦਾ ਕੋਈ ਵੀ ਮੀਡੀਆ ਸੱਤਾ ਨੂੰ ਸਵਾਲ ਕਰਨ ਲਈ ਤਿਆਰ ਨਹੀਂ ਹੈਗਾ, ਕਿਉਂਕਿ ਸੱਤਾ ਦੇ ਵਿੱਚੋਂ ਚੈਨਲ ਚੱਲਦੇ ਹੈਗੇ ਨੇ। ਔਰ ਇਹਦਾ ਰੌਲਾ ਅੱਗੇ ਕਿੰਨੀ ਕੁ ਸਾਡੇ ਕੋਲ ਸਿਵਲ ਪ੍ਰਸ਼ਾਸਨ ਆ, ਕਿੰਨਾ ਕੁ ਪੁਲਿਸ ਪ੍ਰਸ਼ਾਸਨ ਆ ਜਿਹੜਾ ਕਿੰਨਾ ਕੁ ਆਪਣੇ ਕੰਮਾਂ ਦੇ ਵਿੱਚ ਸਹਿਯੋਗ ਕਰ ਰਿਹਾ। ਜੇ ਤੁਸੀਂ ਇੱਧਰ ਆਓਗੇ ਤਾਂ ਜਿੱਧਰ ਗਵਰਨਰ ਸਾਹਿਬ ਜਾ ਰਹੇ, ਸਾਰੀ ਸਿਕਿਉਰਿਟੀ ਉੱਧਰ ਲੱਗ ਜਾਂਦੀ, ਪੁਲਿਸ ਦਾ, ਸਿਵਲ ਪ੍ਰਸ਼ਾਸਨ ਦਾ ਸਾਰਾ ਜ਼ੋਰ ਲੱਗ ਜਾਂਦਾ। ਅੱਜ ਕੇਂਦਰੀ ਮੰਤਰੀ ਆ ਰਹੇ, ਸਾਰਾ ਜ਼ੋਰ ਉਹਨਾਂ ਤੇ ਹੋਊ। ਕੱਲ੍ਹ ਨੂੰ kejriwal ਸਾਹਿਬ ਆਉਣਗੇ, ਉਹਦੀ ਸੁਰੱਖਿਆ ਨੂੰ ਲੈ ਕੇ ਸਾਰਾ ਰੌਲਾ ਹੋਊ। ਲੋਕਾਂ ਦੀ ਸੁਰੱਖਿਆ ਦੀ ਕੋਈ ਫਿਕਰ ਨਹੀਂ, ਇਹ ਸਵਾਲ ਵੀ ਨਹੀਂ ਕਰਨੇ ਕਿਸੇ ਨੇ ਇਹਨਾਂ ਕੋਲੇ। ਤਾਂ ਭਲੇ ਮਾਨਸੋ, ਹੈਲੀਕਾਪਟਰ, ਪੰਜਾਬ ਦਾ ਹੈਲੀਕਾਪਟਰ kejriwal ਸਾਹਿਬ ਜੀ ਸਾਰੇ ਸੂਬਿਆਂ 'ਚ ਉੱਡਦੇ ਰਹੇ, ਹੁਣ ਉੱਤੋਂ ਉੱਤੋਂ ਦੇਖ ਲਓ, ਥੱਲੇ ਤੇ ਨਾ ਲੋਕਾਂ ਨੂੰ ਤਕਲੀਫਾਂ ਦਿਓ। ਕੀ ਸ਼ਿਵਰਾਜ ਚੌਹਾਨ ਨੂੰ ਪੰਜਾਬ ਦੀਆਂ ਕੇਂਦਰ ਦੀਆਂ ਏਜੰਸੀਆਂ ਨੇ ਸਭ ਕੁਝ ਨਹੀਂ ਦੱਸਿਆ ਹੈਗਾ? ਗਵਰਨਰ ਪੰਜਾਬ ਨੂੰ ਕੀ ਕੁਝ ਨਹੀਂ ਪਤਾ ਹੈਗਾ? ਇਹਦੇ ਬਾਵਜੂਦ ਜਿਹੜਾ ਕੰਮ ਕਰਨ ਵਾਲਾ ਵਾ, ਕੋਈ ਪਾਲਿਸੀ ਨੀਤੀ ਤੈਅ ਨਹੀਂ ਹੈ। ਸ਼ਿਵਰਾਜ ਚੌਹਾਨ ਜੀ ਦੱਸਣ ਨਾ ਵੀ ਹੜ੍ਹ ਮਾਰੇ ਖੇਤਰਾਂ ਦੇ ਵਿੱਚ ਕੀ ਮੁਆਵਜ਼ਾ ਐਲਾਨ ਕਰਦੇ ਪ੍ਰਤੀ ਕਿੱਲਾ, ਘਰ ਢੱਠਿਆਂ ਦਾ ਕੀ ਦਿੰਦੇ ਜੇ? ਜਿਹੜੇ ਡੰਗਰ ਵੱਛਾ ਮਰ ਗਿਆ ਉਹਦਾ? ਪੰਜਾਬ ਦੇ ਮੁੱਖ ਮੰਤਰੀ ਕੋਲ ਤੇ ਆਸ ਹੀ ਕੋਈ ਨਹੀਂ ਰੱਖਣੀ ਚਾਹੀਦੀ, ਜਿਹੜਾ ਪੰਜ ਸਟਾਰ ਹੋਟਲ 'ਚ ਜਾ ਕੇ ਥੱਲੇ ਬਹਿ ਕੇ ਰੋਟੀ ਖਾਣ ਦਾ ਡਰਾਮਾ ਕਰਦਾ ਹੈਗਾ, ਬੀਬੀਆਂ ਨੂੰ ਗਲੇ ਮਿਲਣ ਦੇ ਸਮੇਂ ਡਰਾਮਾ ਕਰਦਾ ਹੈਗਾ, ਭਾਵੇਂ ਨੈਸ਼ਨਲ ਚੈਨਲ ਇੱਥੇ ਨਾ ਬੋਲਣ ਹੈਗੇ। ਗੋਦੀ ਮੀਡੀਆ ਤੇ ਪਹਿਲੋਂ ਨਹੀਂ ਬੋਲਦਾ। ਗੋਦੀ ਮੀਡੀਆ ਸੱਤਾ ਨੂੰ ਸਵਾਲ ਕਰਨ ਦੀ ਬਜਾਏ ਸੱਤਾ ਦੇ ਜਿਹੜੇ ਅਗੇਂਸਟ ਸਵਾਲ ਕਰਦੇ ਨੇ, ਜਿਹੜੇ ਡੈਮੋਕ੍ਰੇਸੀ ਦਾ ਇੱਕ ਚੰਗਾ ਹਿੱਸਾ, ਉਹਨਾਂ ਦੇ ਦੁਆਲੇ ਹੁੰਦਾ ਹੈਗਾ। ਔਰ ਅੱਜ ਗੋਦੀ ਮੀਡੀਆ ਆਪਣੀ ਨੈਸ਼ਨਲ ਸਰਕਾਰ ਦੇ ਗੀਤ ਗਾਊਗਾ ਸ਼ਿਵਰਾਜ ਚੌਹਾਨ। ਉਹੀ ਸ਼ਿਵਰਾਜ ਚੌਹਾਨ ਜੀ ਨੇ ਜਿਨ੍ਹਾਂ ਅਜੇ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਕੁਝ ਨਹੀਂ ਕੀਤਾ ਹੈਗਾ, ਸਾਰੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮੁਕਤੀ ਦਾ ਸਵਾਲ ਹੈ, ਉਹਦੇ ਤੇ ਕੁਝ ਨਹੀਂ ਕੀਤਾ ਹੈਗਾ। ਤੋ ਇਸ ਕਰਕੇ ਪੰਜਾਬ ਦੇ ਹੜ੍ਹ ਪੀੜਤਾਂ ਦੀ ਸਾਰ ਲੈਣ ਦੀ ਬਜਾਏ ਉਹਨਾਂ ਦੀਆਂ ਦਿੱਕਤਾਂ ਨਾ ਵਧਾਓ ਔਰ ਪ੍ਰਸ਼ਾਸਨ ਨੂੰ ਅਠੀਕ ਤੰਗੀ ਨਾ ਦਿਓ। ਜਿਹੜੇ ਮੀਡੀਆ ਨੇ ਅੱਜ ਜਿਹੜਾ ਪਾਣੀ ਵਧਿਆ ਇੱਧਰ ਆ ਕੇ ਕਵਰੇਜ ਕਰਨੀ ਸੀ, ਬੇਸ਼ੱਕ ਯੂਟਿਊਬ ਚੈਨਲ ਸਾਰੇ ਇੱਥੇ ਹੀ ਨੇ, ਸਾਰੇ ਨਹੀਂ, ਪਰ ਮੇਨ ਮੀਡੀਆ ਉਹਨਾਂ ਦੇ ਦੁਆਲੇ ਘੁੰਮਣਾ ਹੈਗਾ। ਇਹਦੇ ਨਾਲ ਪੰਜਾਬ ਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋਣਾ ਹੈਗਾ। ਇਸ ਕਰਕੇ ਲੀਡਰਾਂ ਨੂੰ ਬਰਾਏ ਮਿਹਰਬਾਨੀ ਬੇਨਤੀ ਹੈ ਵੀ ਹੈਲੀਕਾਪਟਰਾਂ ਰਾਹੀਂ ਵੇਖ ਲਓ, ਪਤਾ ਹੀ ਆ ਸਾਰਿਆਂ ਨੂੰ ਵੀ ਕਿੰਨਾ ਨੁਕਸਾਨ ਹੋ ਗਿਆ। ਔਰ ਇਹ ਤੋਂ ਗਾਹਾਂ ਗਾਂਹ ਕੀ ਨੀਤੀ ਪਾਲਿਸੀ ਆ ਰਹੀ ਵੀ ਗਾਂਹ ਦੁਬਾਰਾ ਹੜ੍ਹ ਆਉਣ ਦੀ ਚੱਕਰ ਦੇ ਵਿੱਚ ਪੰਜਾਬ ਨਾ ਮਰੇ। aamadmiparty ਚਾਹੇ ਭਾਜਪਾ ਵਾ, ਦੋਵਾਂ ਨੇ ਰਲ ਕੇ ਪੰਜਾਬ ਨੂੰ ਮਾਰਿਆ। ਜਿੰਨਾ ਪਾਣੀ ਛੱਡਿਆ ਗਿਆ, ਹੱਦੋਂ ਵੱਧ ਬੰਨਾਂ ਦੇ ਵਿੱਚ ਪਾਣੀ ਰੱਖਿਆ ਗਿਆ, ਇਹਦੇ ਲਈ ਕੇਂਦਰ ਜ਼ਿੰਮੇਵਾਰ ਆ। ਔਰ ਏਕਾ ਇੱਕ ਛੱਡਿਆ ਗਿਆ। ਇਹ ਸਵਾਲਾਂ ਦੇ ਜਵਾਬ ਆਉਣ ਵਾਲੇ ਸਮੇਂ 'ਚ ਦੇਣੇ ਪੈਣੇ ਆ। ਧੰਨਵਾਦ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।